ਸਾਨੂੰ ਕੋਈ ਗੁੱਸੇ ਵਿੱਚ ਆ ਕੇ ਕੁੱਤਾ ਕਹਿ ਦੇਵੇ ਤਾਂ ਮੇਰੇ ਵਰਗੇ ਲੜਨ ਲੱਗ ਜਾਂਦੇ ਆ, ਲੜਾਈ ਕਰਨ ਲੱਗ ਜਾਂਦੇ ਆ। ਤਾਂ ਮਹਾਂਪੁਰਸ਼ ਕਹਿੰਦੇ ਵੀ ਕੁੱਤੇ ਦੇ ਗੁਣ ਵੇਖੋ, ਇੱਕ ਰੋਟੀ ਖਾ ਕੇ ਸਾਰਾ ਦਿਨ ਤੁਹਾਡੇ ਘਰ ਦੀ ਰਾਖੀ ਕਰਦਾ। ਤਾਂ ਇੱਕ ਸ਼ੇਰ ਨੇ ਕੁੱਤੇ ਨੂੰ ਪੁੱਛਿਆ ਵੀ ਤੇਰਾ ਮਨੁੱਖ ਪ੍ਰਤੀ ਕੀ ਵਫਾਦਾਰੀ ਆ? ਉਹ ਕਹਿੰਦਾ ਜੀ ਵੀ ਮੈਂ ਤਾਂ ਬਹੁਤ ਮਨੁੱਖ ਦਾ ਹਰ ਇੱਕ ਕੰਮ ਦੇ ਅੱਗੇ ਜਾਂਦਾ, ਪਰ ਇੱਕ ਗੱਲ ਆ ਵੀ ਜਦੋਂ ਇਹਨਾਂ ਦੇ ਬੱਚੇ ਆਪਸ ਵਿੱਚ ਦੀ ਲੜਨ ਤਾਂ ਇਹ ਆਏਂ ਕਹਿੰਦੇ ਆ ਵੀ ਤੂੰ ਤਾਂ ਕੁੱਤੇ ਵਰਗਾ। ਜਦੋਂ ਕੋਈ ਬਾਹਰ ਲੜਾਈ ਹੁੰਦੀ ਆ ਜਾਂ ਕੁਛ ਹੁੰਦੀ ਆ, ਉਹਨੂੰ ਕਹਿੰਦੇ ਇਹ ਤਾਂ ਕੁੱਤੇ ਦੀ ਮੌਤ ਮਰੂਗਾ। ਇਸ ਤਰ੍ਹਾਂ ਮੇਰੇ ਬਾਰੇ ਬੋਲਦੇ ਰਹਿੰਦੇ ਆ। ਤਾਂ ਉਹ ਸ਼ੇਰ ਕਹਿੰਦਾ ਵੀ ਮੈਂ ਤਾਂ ਦੇਖ ਲਾ ਇੰਨਾ ਉਹਨਾਂ ਦੇ ਬੱਚੇ ਵੀ ਖਾ ਜਾਂਦਾ, ਉਹਨਾਂ ਨੂੰ ਵੀ ਖਾ ਜਾਂਦਾ, ਮੈਂ ਤਾਂ ਉਹਨਾਂ ਨਾਲ ਇੰਨਾ ਵੈਰ ਰੱਖਦਾ, ਪਰ ਫਿਰ ਵੀ ਉਹ ਆਪਦੇ ਬੱਚਿਆਂ ਕੋਲ ਮੇਰੀ ਉਦਾਹਰਨ ਦਿੰਦੇ ਆ। ਕਹਿੰਦੇ ਆ ਵੀ ਜੇ ਸ਼ੇਰ ਵਰਗੇ ਬਣੋ, ਸ਼ੇਰ ਦੇ ਬੱਚੇ ਹੋ ਤੁਸੀਂ, ਬਲਵਾਨ ਬਣੋ। ਦੇਖੋ ਫਿਰ ਵੀ ਮੇਰੀ ਇੰਨੀ ਮਦਦ ਕਰਦੇ ਆ। ਮੈਂ ਤੁਹਾਨੂੰ ਇਹੀ ਕਹਿੰਦੇ ਆ ਵੀ ਮਨੁੱਖ ਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ, ਧੀਆਂ ਦਿੱਤੀਆਂ, ਪੁੱਤਰ ਦਿੱਤੇ ਆ, ਜ਼ਮੀਨਾਂ ਦਿੱਤੀਆਂ, ਮਕਾਨ ਦਿੱਤੇ ਆ, ਪਰ ਫਿਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਰਾ ਨਾ ਦੇਣ ਤਾਂ ਫਿਰ ਤਾਂ ਤੁਸੀਂ ਆਪ ਹੀ ਸੋਚੋ ਵੀ ਤੁਸੀਂ ਤਾਂ ਫਿਰ ਕੁੱਤੇ ਨਾਲੋਂ, ਕੁੱਤਾ ਤੁਹਾਡੇ ਨਾਲੋਂ ਚੰਗਾ ਹੈ, ਤੁਸੀਂ ਕੁੱਤੇ ਨਾਲੋਂ ਵੀ ਮਾੜੇ ਹੋ ਜੇ ਤੁਸੀਂ ਅਜੇ ਵੀ ਪਹਿਰਾ ਪਰਮਾਤਮਾ 'ਤੇ ਨਹੀਂ ਦਿੰਦੇ ਤਾਂ।